ਲਓ ਵੀ ਦੋਸਤੋ, ਅੱਜ ਆਪਾਂ ਜਿਹੜੇ ਆਪਣੇ ਬਤਾਊਆਂ ਦੇ ਆਪਾਂ ਬੂਟੇ ਲਾਏ ਆ, ਤਕਰੀਬਨ ਤਕਰੀਬਨ 150 ਬੂਟਾ ਆ ਬਤਾਊਆਂ ਦਾ, ਤੇ ਅੱਜ ਉਹਨੂੰ ਆਪਾਂ ਟਰੀਟਮੈਂਟ ਕਰਨ ਲੱਗੇ ਆ। ਉਹਦੇ ਉੱਤੇ ਇੱਕ ਸੁੰਡੀ ਟਾਈਪ ਦੇ ਵਿੱਚ ਨਾ, ਤਣੇ ਨੂੰ ਖਾ ਜਾਣ ਵਾਲੀ ਇੱਕ ਸੁੰਡੀ ਜਿਹੀ ਲੱਗੀ ਹੋਈ ਆ। ਅੱਜ ਉਹਦੀ ਆਪਾਂ ਦਵਾਈ ਦੀ ਸਪਰੇਅ ਕਰਾਂਗੇ। ਤੇ ਆਹ ਹੁਣ ਚੱਲਦੇ ਹਾਂ ਆਪਾਂ ਸਪਰੇਅ ਕਰੀਏ। ਆਹ ਹੁਣ ਆਪਾਂ ਸਪਰੇਅ ਕਰਨੀ ਸਟਾਰਟ ਕਰ ਦਿੱਤੀ ਹੈ। ਇਹਦੇ ਵਿੱਚ ਆਪਾਂ ਦਵਾਈ ਮਿਲਾਈ ਹੋਈ ਆ, ਤੇ ਦਵਾਈ ਮਿਲਾ ਕੇ ਤੇ ਹੁਣ ਇਹ ਤੇ ਕੱਲੇ ਕੱਲੇ ਬੂਟੇ ਦੇ ਆਪਾਂ, ਕਿਉਂਕਿ ਇਹ ਛੋਟਾ ਹੈ ਇਸ ਕਰਕੇ ਮੈਂ ਵੱਡਾ ਪੰਪ ਨਹੀਂ ਲੈ ਰਿਹਾ। ਬੂਟੇ ਛੋਟੇ ਆ ਤੇ ਥੋੜ੍ਹੇ ਥਾਂ 'ਚ ਆ। ਦੂਸਰੇ ਸਾਈਡ ਤੇ ਜਿਹੜੀ ਸਬਜ਼ੀ ਲਾਈ ਉਹਦੇ ਉੱਤੇ ਜ਼ਿਆਦਾ ਬੂਟੇ ਲੱਗਣਗੇ, ਉੱਥੇ ਆਪਾਂ ਵੱਡਾ ਪੰਪ ਜਿਹੜਾ ਆ ਉਹ ਇਸਤੇਮਾਲ ਕਰਾਂਗੇ। ਇੱਥੇ ਮੇਰੇ ਕੋਲ ਇੱਕ ਛੋਟਾ ਪੰਪ ਆ ਤੇ ਉਹਦੇ ਨਾਲ ਮੈਂ ਕੱਲੇ ਕੱਲੇ ਬੂਟੇ ਦੇ ਉੱਤੇ ਜਿਹੜਾ ਆ ਇਹਨੂੰ ਸਪਰੇਅ ਕਰ ਰਿਹਾ। ਦਵਾਈ ਮਿਕਸ ਕਰਕੇ ਕੀਤੀ ਹੋਈ ਆ ਤੇ ਹੁਣ ਇਹ ਦੇਖਣਾ ਆ ਵੀ ਇਹਦਾ ਰਿਜ਼ਲਟ ਜਿਹੜਾ ਆ ਉਹ ਕਿਹੜੇ ਤਰੀਕੇ ਦੇ ਨਾਲ ਹੁੰਦਾ ਆ।